ਲੋਕ ਗੀਤ। ਪੰਜਾਬ ਨੂੰ ਲੋਕ ਗੀਤਾਂ ਦੀ ਧਰਤੀ ਕਿਹਾ ਜਾਂਦਾ ਹੈ। ਪੰਜਾਬੀ ਲੋਕ ਗੀਤਾਂ ਵਿੱਚ ਜੰਮਦਾ, ਜਵਾਨ ਹੁੰਦਾ ਅਤੇ ਲੋਕ ਗੀਤਾਂ ਵਿੱਚ ਹੀ ਮਰ ਜਾਂਦਾ ਹੈ। ਲੋਕ ਗੀਤ ਲੋਕ ਮਨਾਂ ਦੀ ਆਵਾਜ਼ ਹੁੰਦੇ ਹਨ। ਇਹ ਆਪ ਮੁਹਾਰੇ ਲੋਕ ਮਨਾਂ ਵਿੱਚੋਂ ਉਪਜਦੇ ਹਨ ਅਤੇ ਪੀੜ੍ਹੀ ਦਰ ਪੀੜ੍ਹੀ ਸਫ਼ਰ ਕਰਦੇ ਰਹਿੰਦੇ ਹਨ। ਹਰ ਖੇਤਰ ਦੇ ਆਪਣੇ ਆਪਣੇ ਲੋਕ ਗੀਤ ਹੁੰਦੇ ਹਨ, ਪਰ ਪੰਜਾਬ ਦੇ ਲੋਕ ਗੀਤ ਬੜੇ ਮਸ਼ਹੂਰ ਹਨ। ਲੋਕ ਗੀਤਾਂ ਦੀ ਰਚਨਾ ਕੋਈ ਵਿਸ਼ੇਸ਼ ਕਵੀ ਨਹੀਂ ਕਰਦਾ, ਸਗੋਂ ਇਹ ਆਮ ਲੋਕਾਂ ਦੇ ਮਨੋਭਾਵ ਹੁੰਦੇ ਹਨ, ਜੋ ਲੋਕ ਗੀਤਾਂ ਦਾ ਰੂਪ ਧਾਰ ਕਰਕੇ ਸਮਾਜ ਜਾਂ ਸੱਭਿਆਚਾਰ ਵਿੱਚ ਫੈਲ ਜਾਂਦੇ ਹਨ। ਲੋਕ ਗੀਤਾਂ ਤੋਂ ਕਿਸੇ ਖੇਤਰ ਦੀ ਅਮੀਰੀ, ਗਰੀਬੀ, ਰੀਤੀ ਰਿਵਾਜ, ਪਹਿਰਾਵਾ ਅਤੇ ਰਹਿਣ ਸਹਿਣ ਝਲਕਦਾ ਹੈ। ਲੋਕ ਗੀਤ ਮਨ ਪਰਚਾਵੇ ਦਾ ਵੀ ਸਾਧਨ ਹੁੰਦੇ ਹਨ। ਇਹਨਾਂ ਤੋਂ ਬਿਨਾਂ ਮਨੁੱਖ ਦਾ ਜੀਵਨ ਨੀਰਸ ਜਿਹਾ ਹੋ ਜਾਂਦਾ ਹੈ। ਲੋਕ ਗੀਤ ਕਈ ਰੂਪਾਂ ਵਿੱਚ ਵਿਚਰਦੇ ਹਨ। ਲੋਕ ਗੀਤਾਂ ਦਾ ਸੰਬੰਧ ਖੁਸ਼ੀ, ਗਮੀ ਦੇ ਮੌਕਿਆਂ ਅਤੇ ਰੀਤਾਂ ਰਸਮਾਂ ਨਾਲ ਹੁੰਦਾ ਹੈ। ਲੰਬੀ ਹੇਕ ਵਾਲੇ ਗੀਤ, ਸੁਹਾਗ, ਘੋੜੀਆਂ, ਸਾਂਝੇ ਗੀਤ, ਸਿੱਠਣੀਆਂ, ਟੱਪੇ, ਦੋਹੇ ਅਤੇ ਬੋਲੀਆਂ ਸਾਰੇ ਹੀ ਲੋਕ ਗੀਤਾਂ ਦੀਆਂ ਵੰਨਗੀਆਂ ਹਨ। ਲੋਰੀਆਂ। ਬੱਚੇ ਨੂੰ ਉਸਦੇ ਬਚਪਨ ਵਿੱਚ ਲਾਡ ਪਿਆਰ ਨਾਲ ਕਈ ਤਰ੍ਹਾਂ ਪੁਚਕਾਰਿਆ ਜਾਂਦਾ ਹੈ। ਉਹ ਉਸਨੂੰ ਲੋਰੀ ਦਾ ਨਾਂ ਦਿੱਤਾ ਜਾਂਦਾ ਹੈ। ਲੋਰੀ ਹਰ ਬੱਚੇ ਨੂੰ ਮਾਂ ਬੋਲੀ ਵਿੱਚ ਦਿੱਤੀ ਜਾਂਦੀ ਹੈ।
ਅੱਲੜ ਬੱਲੜ ਬਾਵੇ ਦਾ ਬਾਵਾ ਕਣਕ ਲਿਆਵੇਗਾ। ਅੱਲੜ ਬੱਲੜ ਬਾਵੇ ਦਾ ਬਾਵਾ ਕਣਕ ਲਿਆਵੇਗਾ। ਬਾਵੀ ਬਹਿ ਕੇ ਛੱਟੇਗੀ, ਛੱਟ ਪੜੋਲੇ ਵੱਟੇਗੀ।
ਸੁਹਾਗ। ਸੁਹਾਗ ਦਾ ਸੰਬੰਧ ਔਰਤ ਦੇ ਨਾਲ ਹੁੰਦਾ ਹੈ। ਵਿਆਹੁਤਾ ਔਰਤ ਨੂੰ ਸਦਾ ਸੁਹਾਗਣ ਦੀ ਅਸ਼ੀਸ਼ ਦਿੱਤੀ ਜਾਂਦੀ ਹੈ, ਭਾਵ ਕਿ ਉਸ ਦਾ ਪਤੀ ਸਦਾ ਜਿਉਂਦਾ ਰਹੇ। ਵਿਆਹ ਦੇ ਦਿਨਾਂ ਵਿੱਚ ਕੁੜੀ ਦੇ ਘਰ ਇਸਤਰੀਆਂ ਵੱਲੋਂ ਗਾਏ ਜਾਂਦੇ ਲੋਕ ਗੀਤ ਸੁਹਾਗ ਅਖਵਾਉਂਦੇ ਹਨ। ਸੁਹਾਗ ਵਿਆਹੀ ਜਾਣ ਵਾਲੀ ਕੁੜੀ ਦੇ ਮਨੋਭਾਵਾਂ ਨੂੰ ਬਿਆਨ ਕਰਦੇ ਹਨ। ਲੜਕੀ ਦਾ ਆਪਣੇ ਬਾਬਲ ਦਾ ਵਿਹੜਾ ਛੱਡ ਕੇ ਸਹੁਰੇ ਘਰ ਜਾਣਾ ਹੁੰਦਾ ਹੈ। ਸੁਹਾਗ ਗਾਏ ਜਾਣ 'ਤੇ ਘਰ ਵਿੱਚ ਥੋੜ੍ਹਾ ਗਮਗੀਨ ਜਿਹਾ ਮਾਹੌਲ ਪੈਦਾ ਹੋ ਜਾਂਦਾ ਹੈ। ਇੱਕ ਪ੍ਰਸਿੱਧ ਸੁਹਾਗ ਹੈ।
ਸਾਡਾ ਚਿੜੀਆਂ ਦਾ ਚੰਬਾ ਵੇ, ਬਾਬਲ ਅਸਾਂ ਉੱਡ ਵੇ ਜਾਣਾ। ਸਾਡੀ ਲੰਮੀ ਉਡਾਰੀ ਵੇ, ਬਾਬਲ ਅਸਾਂ ਉੱਡ ਵੇ ਜਾਣਾ।
ਸਿੱਠਣੀਆਂ। ਸਿੱਠਣੀਆਂ ਵੀ ਲੋਕ ਗੀਤਾਂ ਦਾ ਬੜਾ ਪਿਆਰਾ ਰੂਪ ਹੈ। ਵਿਆਹ ਸ਼ਾਦੀਆਂ ਦੇ ਖੁਸ਼ੀ ਦੇ ਮੌਕਿਆਂ 'ਤੇ ਇਹਨਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਵਿੱਚ ਨਾਨਕੇ, ਦਾਦਕੇ ਇੱਕ ਦੂਜੇ ਨੂੰ ਮਖੌਲ ਦੇ ਰੂਪ ਵਿੱਚ ਸਿੱਠਣੀ ਦਿੰਦੇ ਹਨ, ਪਰ ਕੋਈ ਵੀ ਇਸ ਦਾ ਗੁੱਸਾ ਨਹੀਂ ਕਰਦਾ। ਵਿਆਹ ਵਾਲੇ ਲਾੜੇ ਨੂੰ ਵੀ ਸਿੱਠਣੀਆਂ ਦੇ ਕੇ ਠਿੱਠ ਕੀਤਾ ਜਾਂਦਾ ਹੈ। ਹੁਣ ਕਿੱਧਰ ਗਈਆਂ ਵੇ ਨਿੱਕਿਆ ਤੇਰੀਆਂ ਦਾਦਕੀਆਂ, ਪੀਤੀ ਸੀ ਪਿੱਛ ਜੰਮਿਆ ਸੀ ਰਿੱਛ, ਹੁਣ ਕਲੰਦਰਾਂ ਦੇ ਗਈਆਂ ਵੇ ਨਿੱਕਿਆ ਤੇਰੀਆਂ ਦਾਦਕੀਆਂ। ਦੋਹੇ। ਦੋਹੇ ਵੀ ਸਿੱਠਣੀਆਂ ਨਾਲ ਮਿਲਦਾ ਲੋਕ ਗੀਤ ਹੀ ਹੈ। ਇਸ ਦੀ ਵਰਤੋਂ ਹਰ ਰਿਸ਼ਤੇ ਵਿੱਚ ਕੀਤੀ ਜਾਂਦੀ ਹੈ। ਦੋਹਾਂ ਭੈਣ ਭਰਾ, ਦਿਓਰ ਭਰਜਾਈ, ਜੀਜੇ ਸਾਲੀ, ਹਰ ਰਿਸ਼ਤੇ ਨੂੰ ਲਾਇਆ ਜਾਂਦਾ ਹੈ। ਦੋਹਾ ਗਾਉਣਾ ਨਹੀਂ ਹੁੰਦਾ, ਸਗੋਂ ਲਾਉਣਾ ਹੁੰਦਾ ਹੈ। ਇਸ ਦੇ ਨਮੂਨੇ ਇਸ ਪ੍ਰਕਾਰ ਹਨ।
ਤੇਰੇ ਵੀ ਮੈਂ ਰੂਪ ਦੀ ਵੀਰਾ ਮਾਲਾ ਲੈਂਦੀ ਵੇ ਪੁਰੋ, ਵਿੱਚ ਪੁਰੋਂ ਮਾਂ ਲਾਲੜੀ ਜਿਹੜੀ ਝਲਮਲ ਝਲਮਲ ਬਿਆਨ ਤੋਂ ਪਿਆਰਿਆ ਹੋ। ਪੁੱਤਰ ਪਾਬੋ ਢੋਲੀਏ ਪਾਬੋ, ਦੇਖ ਸਹੁਰੇ ਦਾ ਨੀ ਬਾ, ਸੱਸ ਤੇਰੀ ਕੌਰ ਜਾਂ ਕੋਈ ਸਹੁਰਾ ਥਾਣੇਦਾਰ।
ਟੱਪੇ। ਪੰਜਾਬ ਦੇ ਲੋਕ ਗੀਤਾਂ ਦੀ ਸਭ ਤੋਂ ਸੋਹਣੀ ਪੁਰਾਣੀ ਵੰਨਗੀ ਟੱਪਾ ਹੈ। ਟੱਪੇ ਤੋਂ ਭਾਵ ਇਕਹਿਰੀ ਤੁਕ ਵਾਲੇ ਲੋਕ ਗੀਤ ਹਨ, ਜਿਹੜੇ ਢੋਲਕੀ ਨਾਲ ਸੁਰ ਕਰਕੇ ਗਿੱਧੇ ਜਾਂ ਨਾਚ ਨਾਲ ਗਾਏ ਜਾਂਦੇ ਹਨ। ਲੋਕ ਗੀਤਾਂ ਵਿੱਚ ਟੱਪਿਆਂ ਦੀ ਬੜੀ ਮਹਾਨਤਾ ਹੈ। ਇਹ ਢੋਲਕੀ ਨਾਲ ਗਿੱਧਾ ਜਾਂ ਨਾਚ ਵਿੱਚ ਗਾਏ ਜਾਂਦੇ ਹਨ। ਇਹ ਇਕਹਿਰੀ ਤੁਕ ਵਾਲੇ ਹੁੰਦੇ ਹਨ। ਇਸ ਦੀ ਵਰਤੋਂ ਹਰ ਰਿਸ਼ਤੇ ਵਿੱਚ ਕੀਤੀ ਜਾਂਦੀ ਹੈ। ਉੱਥੇ ਅਮਲਾਂ ਦੇ ਹੋਣਗੇ ਨਿਮੇੜੇ, ਕਿਸੇ ਨੀ ਤੇਰੀ ਜਾਤ ਪੁੱਛਣੀ। ਖੱਟਾ ਸੰਤਰਾ ਨਾ ਖਾ ਲੈਣਾ, ਸਹੁਰਿਆਂ ਦੇ ਪਿੰਡ ਜਾ ਕੇ ਸਾਨੂੰ ਦਿਲੋਂ ਨਾ ਭੁਲਾ ਦੇਣਾ। ਘੋੜੀਆਂ। ਲੜਕੇ ਦੇ ਵਿਆਹ 'ਤੇ ਉਸ ਨੂੰ ਘੋੜੀ ਚੜ੍ਹਾਉਣ ਦੀ ਰਸਮ ਹੁੰਦੀ ਹੈ, ਇਸ ਕਰਕੇ ਘੋੜੀਆਂ ਗਾਈਆਂ ਜਾਂਦੀਆਂ ਹਨ। ਵਿਆਹ ਦੇ ਦਿਨਾਂ ਵਿੱਚ ਮੁੰਡੇ ਦੇ ਘਰ ਇਸਤਰੀਆਂ ਵੱਲੋਂ ਗਾਏ ਜਾਣ ਵਾਲੇ ਲੋਕ ਗੀਤ ਘੋੜੀਆਂ ਅਖਵਾਉਂਦੇ ਹਨ। ਇਸ ਨੂੰ ਗਾਉਣ ਬਿਠਾਉਣਾ ਵੀ ਕਿਹਾ ਜਾਂਦਾ ਹੈ।
ਤੇ ਚਮਕਣ ਵਾਲ ਮੇਰੇ ਬੰਨੜੇ ਦੇ, ਆਵੇ ਬੰਨਾ ਬੰਨ ਸ਼ਗਨਾਂ ਦਾ ਗਾਨਾ, ਆਵੇ ਬੰਨਾ ਬੰਨ ਸ਼ਗਨਾਂ ਦਾ ਗਾਨਾ, ਗਾਨੇ ਦੇ ਫੁੰਮਣ ਚਾਰ ਮੇਰੇ ਬੰਨੜੇ ਦੇ, ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਆਵੇ ਬੰਨਾ ਲਾ ਸ਼ਗਨਾਂ ਦੀ ਮਹਿੰਦੀ, ਆਵੇ ਬੰਨਾ ਲਾ ਸ਼ਗਨਾਂ ਦੀ ਮਹਿੰਦੀ, ਮਹਿੰਦੀ ਦਾ ਰੰਗ ਸੂਹਾ ਲਾਲ ਮੇਰੇ ਬੰਨੜੇ ਦੇ। ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ। ਮੱਥੇ ਤੇ ਚਮਕਣ ਵਾਲ ਮੇਰੇ ਬੰਨੜੇ ਦੇ।
ਸਾਂਝੇ ਗੀਤ। ਕੁਝ ਲੋਕ ਗੀਤ ਅਜਿਹੇ ਵੀ ਹੁੰਦੇ ਹਨ ਜੋ ਲੜਕਾ ਅਤੇ ਲੜਕੀ ਦੋਹਾਂ ਦੇ ਵਿਆਹ ਦੇ ਗਾਏ ਜਾਂਦੇ ਹਨ। ਇਹ ਗੀਤ ਹਰ ਵਿਆਹ ਵਾਲੇ ਘਰ ਸੁਣਨ ਨੂੰ ਮਿਲਦੇ ਹਨ। ਅੱਜ ਕੱਲ੍ਹ ਦੀਆਂ ਕੁੜੀਆਂ ਫੈਸ਼ਨਦਾਰ, ਮੇਰੀ ਮਾਂ ਤੋਬਾ ਤੋਬਾ। ਸੂਟ ਨਾ ਪਾਵਨ ਕੁੜੀਆਂ, ਸਾੜੀ ਨਾ ਪਾਵਨ ਕੁੜੀਆਂ, ਪੈਂਟਾਂ ਮਿਲਾਵਨ ਮੁੰਡਿਆਂ ਨਾਲ, ਮੇਰੀ ਮਾਂ ਤੋਬਾ ਤੋਬਾ, ਮੇਰੀ ਮਾਂ ਤੋਬਾ ਤੋਬਾ। ਲੰਬੀ ਹੇਕ ਵਾਲੇ ਗੀਤ। ਲੰਬੀ ਹੇਕ ਵਾਲੇ ਗੀਤ ਲੋਕ ਗੀਤਾਂ ਦਾ ਪੁਰਾਣਾ ਰੂਪ ਹਨ। ਪਹਿਲਾਂ ਜਦੋਂ ਢੋਲਕੀ ਹੋਂਦ ਵਿੱਚ ਨਹੀਂ ਸੀ ਆਈ ਤਾਂ ਔਰਤਾਂ ਲੰਬੀ ਹੇਕ ਵਾਲੇ ਗੀਤ ਗਾ ਕੇ ਮਨ ਦੇ ਵੇਗ ਪ੍ਰਗਟ ਕਰਦੀਆਂ ਸਨ। ਇਹਨਾਂ ਦੀ ਲੰਬੀ ਹੇਕ ਲਈ ਦੋ ਇੱਕ ਜਿਹੀ ਆਵਾਜ਼ ਵਾਲੀਆਂ ਔਰਤਾਂ ਇਹਨਾਂ ਗੀਤਾਂ ਨੂੰ ਗਾਉਂਦੀਆਂ ਸਨ ਤੇ ਫਿਰ ਦੋ ਹੋਰ ਔਰਤਾਂ ਇਸ ਦੀ ਵਾਰੀ ਲੈਂਦੀਆਂ ਸਨ। ਹੁਣ ਬਹੁਤ ਘੱਟ ਇਹਨਾਂ ਗੀਤਾਂ ਦੀ ਵਰਤੋਂ ਹੁੰਦੀ ਹੈ, ਕਿਉਂਕਿ ਅੱਜ ਦੀ ਨੌਜਵਾਨ ਪੀੜ੍ਹੀ ਦੀ ਸਮਝ ਵਿੱਚ ਇਹ ਗੀਤ ਆਉਂਦੇ ਹੀ ਨਹੀਂ। ਪਰ ਜੋ ਰਸ ਲੰਬੀ ਹੇਕ ਵਾਲੇ ਗੀਤਾਂ ਵਿੱਚ ਹੁੰਦਾ ਹੈ, ਉਹ ਅੱਜ ਦੇ ਗੀਤਾਂ ਵਿੱਚ ਬਿਲਕੁਲ ਨਹੀਂ ਮਿਲਦਾ। ਕੋਠੇ ਉੱਤੇ ਕੋਠੜਾ ਵੇ ਕੋਈ ਤਪੇ ਤੰਦੂਰ ਮਾਹੀਆ, ਹਾਣੀਆਂ ਵੇ ਕੋਈ ਹੇਠ ਤਪੇ ਤੰਦੂਰ ਓਏ। ਗਿਣ ਗਿਣ ਲਾਵਾਂ ਰੋਟੀਆਂ ਵੇ ਕੋਈ ਭਰ ਭਰ ਲਾਵਾਂ ਪੂਰ ਵੇ। ਬੋਲੀਆਂ। ਬੋਲੀਆਂ ਲੋਕ ਗੀਤਾਂ ਦਾ ਬੜਾ ਪ੍ਰਚਲਿਤ ਰੂਪ ਹਨ। ਬੋਲੀ ਮਾਰਨਾ ਤਾਨਾ ਮਾਰਨਾ ਵੀ ਅਖਵਾਉਂਦਾ ਹੈ, ਪਰ ਇਹ ਬੋਲੀਆਂ ਹਰ ਖੁਸ਼ੀ ਦੇ ਮੌਕਿਆਂ ਤੇ ਪਾਈਆਂ ਜਾਂਦੀਆਂ ਹਨ। ਹਰ ਬੋਲੀ ਗਿੱਧੇ ਦਾ ਸ਼ਿੰਗਾਰ ਹੁੰਦੀ ਹੈ। ਇਹ ਬੋਲੀਆਂ ਹਰ ਰਿਸ਼ਤੇ ਦੇ ਨਾਲ ਸੰਬੰਧਿਤ ਹੁੰਦੀਆਂ ਹਨ। ਬੋਲੀ ਦੀ ਰਚਨਾ ਮਿੰਟਾਂ ਸਕਿੰਟਾਂ ਵਿੱਚ ਹੀ ਹੋ ਜਾਂਦੀ ਹੈ। ਹਰ ਖੇਤਰ ਦੇ ਨਾਲ ਬੋਲੀ ਦੇ ਬੋਲ ਬਦਲ ਜਾਂਦੇ ਹਨ। ਬੋਲੀ ਦੋ ਲਾਈਨਾਂ ਦੀ, ਚਾਰ ਲਾਈਨਾਂ ਦੀ ਜਾਂ 8-10 ਲਾਈਨਾਂ ਦੀ ਵੀ ਹੋ ਸਕਦੀ ਹੈ। ਹਰ ਬੋਲੀ ਹਰ ਖੇਤਰ ਦੇ ਸੱਭਿਆਚਾਰ ਦਾ ਅਕਸ ਹੁੰਦੀ ਹੈ। ਨਾਨਕੀਆਂ ਕੁੜੀਆਂ ਉੱਚੀਆਂ ਤੇ ਲੰਬੀਆਂ, ਦਾਦਕੀਆਂ ਕੁੜੀਆਂ ਛੋਟੀਆਂ ਵੇ, ਮੂੰਹੋਂ ਮਿੱਠੀ ਦਿਲਾਂ ਦੀਆਂ ਖੋਟੀਆਂ ਵੇ, ਮੂੰਹੋਂ ਮਿੱਠੀਆਂ।
ਹਰ ਵੇ ਬਾਬਲਾ ਹਰ ਵੇ ਮੇਰਾ ਮਾਝੇ ਸਾਕ ਨਾ ਕਰ ਵੇ, ਵੇ ਮਾਝੇ ਦੇ ਜੱਟ ਬੁਰੇ ਸੁਣੀਂਦੇ, ਊਠਾਂ ਨੂੰ ਪਾਉਂਦੇ ਖਲ ਵੇ, ਵੇ ਖਲ ਤਾਂ ਮੈਥੋਂ ਕੁੱਟੀ ਨਾ ਜਾਂਦੀ, ਖਲ ਤਾਂ ਮੈਥੋਂ ਕੁੱਟੀ ਨਾ ਜਾਂਦੀ, ਗੁੱਤੋਂ ਲੈਂਦੇ ਫੜ ਵੇ ਮੇਰਾ ਉੱਡੇ ਡੋਰੀਆ ਮਹਿਲਾਂ ਵਾਲੇ ਘਰ ਵੇ, ਮੇਰਾ ਉੱਡੇ ਡੋਰੀਆ ਮਹਿਲਾਂ ਵਾਲੇ ਘਰ ਵੇ। ਸਾਰਾਂਸ਼: ਲੋਕ ਗੀਤਾਂ ਵਿੱਚ ਪੰਜਾਬੀ ਜੀਵਨ ਦੀ ਸਮੁੱਚਤਾ ਦੇ ਲੱਛਣ ਉਜਾਗਰ ਹੁੰਦੇ ਹਨ। ਉਹਨਾਂ ਦੀਆਂ ਸਾਡੀਆਂ ਸਮਾਜਿਕ, ਸੱਭਿਆਚਾਰਕ, ਆਰਥਿਕ, ਇਤਿਹਾਸਕ ਘਟਨਾਵਾਂ ਦਾ ਬੜਾ ਸੁੰਦਰ ਮਿਲਾਨ ਮਿਲਦਾ ਹੈ। ਸਾਡੇ ਜਜ਼ਬਾਤਾਂ ਨੂੰ ਬਿਆਨ ਕਰਦੇ ਇਹ ਲੋਕ ਗੀਤ ਸਾਡੀ ਪੰਜਾਬੀ ਸਾਹਿਤ ਨੂੰ ਵੀ ਮਜ਼ਬੂਤ ਕਰਦੇ ਹਨ। ਅੱਜ ਲੋੜ ਹੈ ਤਾਂ ਇਹਨਾਂ ਨੂੰ ਸੰਭਾਲਣ ਦੀ, ਕਿਉਂਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਦਾ ਰੁਝਾਨ ਇਹਨਾਂ ਵੱਲ ਘੱਟਦਾ ਜਾ ਰਿਹਾ ਹੈ। ਅੱਜ ਕੱਲ੍ਹ ਦੇ ਸੰਗੀਤ ਅਤੇ ਡੀਜੇ ਨੇ ਲੋਕ ਗੀਤਾਂ ਦੀਆਂ ਅਹਿਮੀਅਤ ਨੂੰ ਘਟਾ ਦਿੱਤਾ ਹੈ, ਪਰੰਤੂ ਫਿਰ ਵੀ ਅੱਜ ਕੱਲ੍ਹ ਦਾ ਸੰਗੀਤ ਇਹਨਾਂ ਲੋਕ ਗੀਤਾਂ ਦੀ ਥਾਂ ਨਹੀਂ ਲੈ ਸਕਦਾ। ਇਹ ਲੋਕ ਗੀਤ ਸਾਡੇ ਸੱਭਿਆਚਾਰ ਦਾ ਅਟੁੱਟ ਹਿੱਸਾ ਹੁੰਦੇ ਹਨ।